Pehredar ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਪਾਣੀ ਨੂੰ ਲੈ ਕੇ ਪੰਜਾਬ ਦੀ ਜਿਹੜੀ ਤਸਵੀਰ ਅਗਲੇ ਵੀਹ ਸਾਲ ਤੱਕ ਦਿਖਣੀ ਹੈ, ਉਹ ਤਸਵੀਰ ਹੁਣੇ ਹੀ ਸਾਨੂੰ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਘੱਲੂ ਕਲਾਂ ਵਿਖੇ ਦਿਖ ਰਹੀ ਹੈ। ਪੰਜਾਬ 'ਚ ਪਾਣੀ ਦੀ ਕੀ ਸਮੱਸਿਆ ਹੈ, ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਘੱਲੂ ਕਲਾਂ ਦੀ ਜਿਹੜੀ ਤਸਵੀਰ ਹੈ, ਉਹੀ ਤਸਵੀਰ ਮਹਾਰਾਸ਼ਟਰ ਦੇ ਲਾਤੂਰ ਪਿੰਡ ਦੀ ਵੀ ਹੈ। ਸਾਡੇ ਦਰਸ਼ਕਾਂ ਨੂੰ ਵਿਸਤਾਰ ਨਾਲ ਸਾਰੀ ਕਹਾਣੀ ਬਾਰੇ ਚਾਨਣਾ ਪਾਓ।
ਦੇਖੋ ਬਈ, ਜਿਹੜੀ ਗੱਲ ਤੁਸੀਂ ਕੀਤੀ ਆ ਮਹਾਰਾਸ਼ਟਰ ਦੇ ਪਿੰਡ ਲਤੂਰ ਦੀ, ਉਹਦੀ ਸਾਰੀ ਕਹਾਣੀ, ਜੋ ਤਸਵੀਰਾਂ, ਜੋ ਕੁਝ ਉੱਥੇ ਹਾਲਾਤ ਸੀ, ਉਹ ਸਾਰਾ ਕੁਝ ਅਸੀਂ ਭਲੀ ਭਾਂਤ ਦੇਖਿਆ ਵੀ ਆ, ਜਾਣਿਆ ਵੀ ਆ ਕਿ ਪਾਣੀ ਦੀ ਇੱਕ ਇੱਕ ਬੂੰਦ ਨੂੰ ਉਸ ਪਿੰਡ ਦੇ ਲੋਕ, ਉਸ ਇਲਾਕੇ ਦੇ ਲੋਕ ਤਰਸ ਰਹੇ ਸੀ।
ਜੀ।
ਉਸੇ ਤਰ੍ਹਾਂ ਦੀ ਸਥਿਤੀ ਹੈ ਜਿਹੜੀ ਅੱਜ ਪੰਜਾਬ 'ਚ ਜਿਹੜਾ ਫਾਜ਼ਿਲਕਾ ਜ਼ਿਲ੍ਹਾ, ਉਹਦੇ 'ਚ ਇੱਕ ਵਿਧਾਨ ਸਭਾ ਹਲਕਾ ਬੱਲੂਆਣਾ, ਉਸ ਬੱਲੂਆਣੇ ਦਾ ਪਿੰਡ ਆ ਜਿਹੜਾ ਇਹ ਘੱਲੂ ਕਲਾਂ, ਇਸ ਪਿੰਡ ਦੀ ਸਥਿਤੀ ਬਣ ਗਈ ਆ।
ਜੀ। ਜੀ।
ਇਹ ਜਿਹੜਾ ਇਲਾਕਾ ਹੈਗਾ ਮਾਲਵਾ ਬੈਲਟ ਆ ਜਿਹੜੀ, ਖਾਸ ਕਰਕੇ ਇਹ ਇਹ ਜ਼ਿਲ੍ਹੇ ਨੇ ਜਿਹੜੇ ਮੁਕਤਸਰ ਦੇ ਜ਼ਿਲ੍ਹੇ ਨੇ ਤੇ ਉਹਦੇ ਨਾਲ ਦੇ ਹੁਣ ਜੇ ਫਾਜ਼ਿਲਕਾ ਹੋ ਗਿਆ, ਉੱਧਰ ਅਬੋਹਰ ਦਾ ਇਲਾਕਾ ਹੋ ਗਿਆ, ਇਹ ਸੇਮ ਪ੍ਰਭਾਵਿਤ ਇਲਾਕਾ।
ਹਾਂਜੀ। ਜੀ।
ਸੋ ਇਸ ਇਲਾਕੇ ਦੇ ਵਿੱਚ ਜਿਹੜਾ ਧਰਤੀ ਹੇਠਲਾ ਪਾਣੀ ਆ, ਉਹਦੇ 'ਚ ਧਾਤਾਂ ਇੰਨੀਆਂ ਨੇ ਕਿ ਉਹ ਪਾਣੀ ਪੀਣ ਯੋਗ ਨਹੀਂ।
ਜੀ। ਜੀ।
ਹੁਣ ਪੰਤਾਲੀ ਸੌ ਦੇ ਆਸ-ਪਾਸ ਟੀ ਡੀ ਐਸ ਆ, ਜਿਹੜੀ ਕਿ ਆਮ ਤੌਰ ਤੇ ਡੇਢ ਸੌ ਦੇ ਆਸ-ਪਾਸ ਹੋਣੀ ਚਾਹੀਦੀ ਆ।
ਜੀ। ਹਾਂਜੀ।
ਤੇ ਦੂਸਰੇ ਪਾਸੇ ਜਿਹੜੀ ਫਲੋਰੀਡ ਦੀ ਧਾਤ ਆ, ਜਿਹੜੀ ਮਤਲਬ ਫਲੋਰੀਡਾ ਦੀ ਧਾਤ ਹੈ, ਉਹ ਇੰਨੀ ਜ਼ਿਆਦਾ ਕਿ ਉਸ ਇਲਾਕੇ ਦੇ ਵਿੱਚ ਆਰ ਓ ਜਿਹੜੇ ਸਰਕਾਰ ਨੇ ਆਰ ਓ ਲਾਏ, ਆਰ ਓ ਸਿਸਟਮ ਲਾਏ ਹੋਏ ਨੇ ਪਾਣੀ ਦਾ ਸ਼ੁੱਧੀਕਰਨ ਦੇ ਲਈ, ਉਹ ਵੀ ਉਸ ਧਾਤ ਕਾਰਨ ਫੇਲ ਹੋ ਗਏ ਨੇ, ਫਲਾਪ ਹੋ ਗਏ ਨੇ, ਉਹ ਚੱਲਦੇ ਨਹੀਂ ਗੇ, ਖਰਾਬ ਹੋ ਜਾਂਦੇ ਨੇ।
ਹਾਂਜੀ। ਜੀ। ਹਾਂਜੀ।
ਸੋ ਧਰਤੀ ਹੇਠਲੇ ਪਾਣੀ ਨੂੰ ਪੀਣ ਯੋਗ ਬਣਾਉਣ ਦੇ ਲਈ ਉਸ ਇਲਾਕੇ ਦੇ ਵਿੱਚ ਕੋਈ ਸਾਧਨ ਨਹੀਂ ਹੈਗਾ।
ਹਾਂਜੀ।
ਦੂਸਰੀ ਗੱਲ ਕਿ ਉੱਥੇ ਜੇ ਪਾਣੀ ਦਾ ਕੋਈ ਸਾਧਨ ਹੈ, ਉਹ ਨਹਿਰੀ ਪਾਣੀ ਆ।
ਜੀ।
ਨਹਿਰੀ ਪਾਣੀ ਦਾ ਇਸ ਪਿੰਡ ਦੇ ਵਿੱਚ ਕੀ ਹੋ ਗਈ ਪ੍ਰੋਬਲਮ ਕਿ ਜਿਹੜਾ ਅਰਨੀ ਵਾਲਾ ਰਜਵਾਹਾ ਆਉਂਦਾ ਹੈ, ਉਹ ਜਿਹੜੇ ਜਿਹੜੇ ਪਿੰਡਾਂ 'ਚੋਂ ਲੰਘਦਾ ਆਉਂਦਾ, ਉੱਥੇ ਉੱਥੇ ਉਹ ਪਿੰਡਾਂ ਦੇ ਲੋਕ ਆ ਜਿਹੜੇ ਉਹਦੇ 'ਚੋਂ ਪਾਣੀ ਦੀ ਜਿਹੜੀ ਮਾਤਰਾ ਜਿਹੜੀ ਉਹ ਘਟਦੀ ਜਾਂਦੀ ਹੈ, ਘਟਦੀ ਜਾਂਦੀ ਹੈ।
ਜੀ। ਜੀ।
ਤੇ ਜਿਹੜਾ ਆਖਰੀ ਜਿਹਨੂੰ ਅਸੀਂ ਟੇਲ ਵਾਲੇ ਪਿੰਡ ਕਹਿੰਦੇ ਆ, ਜਿਹੜੇ ਟੇਲ ਵਾਲੇ ਪਿੰਡ ਨੇ ਉਹ ਸੁੱਕੇ ਰਹਿ ਜਾਂਦੇ ਨੇ, ਉੱਥੇ ਤੱਕ ਪਾਣੀ ਪਹੁੰਚਦਾ ਨਹੀਂ।
ਜੀ। ਜੀ।
ਸੋ ਇਸ ਪਿੰਡ ਦੇ ਵਿੱਚ ਨਾ ਤਾਂ ਨਹਿਰੀ ਪਾਣੀ ਪਹੁੰਚ ਰਿਹਾ ਤੇ ਧਰਤੀ ਹੇਠਲਾ ਪਾਣੀ ਆ ਜਿਹੜਾ ਉਹ ਪੀਣ ਯੋਗ ਨਹੀਂ।
ਹਾਂਜੀ। ਜੀ।
ਤੇ ਇਸ ਕਾਰਨ ਤੁਸੀਂ ਅੰਦਾਜ਼ਾ ਲਾਓ ਕਿ ਇਸ ਪਿੰਡ ਦੀ ਤਕਰੀਬਨ ਪੰਤਾਲੀ ਸੌ ਏਕੜ ਜ਼ਮੀਨ ਹੈ ਤੇ ਉਹ ਅੱਜ ਪੂਰੀ ਤਰ੍ਹਾਂ ਬੰਜਰ ਪਈ ਆ।
ਜੀ। ਹਾਂਜੀ।
ਕਿਉਂਕਿ ਹੁਣ ਝੋਨੇ ਦਾ ਸੀਜ਼ਨ ਹੈ ਜਾਂ ਕੋਈ ਹੋਰ ਫਸਲਾਂ ਨੇ ਜਿਹੜੀਆਂ, ਹੁਣ ਜੇ ਪਾਣੀ ਨਹੀਂ ਤੇ ਉੱਥੇ ਫਸਲ ਕਿਹੜੀ ਬੀਜੀ ਜਾਊ?
ਜੀ।
ਝੋਨਾ ਤਾਂ ਬਹੁਤ ਦੂਰ ਦੀ ਗੱਲ ਆ, ਉੱਥੇ ਤਾਂ ਦੂਸਰੀ ਕੋਈ ਫਸਲ ਆ ਜਿਹੜੀ ਦੇ ਲਈ ਪਾਣੀ ਦੀ ਜ਼ਿਆਦਾ ਲੋੜ ਨਹੀਂ ਹੁੰਦੀ, ਮੂੰਗੀ ਵਗੈਰਾ ਜਾਂ ਹੋਰ, ਉਹ ਵੀ ਨਹੀਂ ਬੀਜੀ ਜਾ ਸਕਦੀ।
ਹਾਂਜੀ।
ਸੋ ਅੱਜ ਉਸ ਪਿੰਡ ਦੇ ਜਿਹੜੇ ਕਿਸਾਨ ਨੇ ਉਹ ਗੁਆਂਢੀ ਪਿੰਡਾਂ 'ਚ ਜਾ ਕੇ ਮਜ਼ਦੂਰੀ ਕਰ ਰਹੇ ਨੇ ਤੇ ਪਾਣੀ ਲਈ ਇੱਕ ਤਰ੍ਹਾਂ ਦੀ ਇਸ ਪਿੰਡ ਦੇ ਵਿੱਚ ਮਾਰਾਮਾਰੀ ਹੁੰਦੀ ਹੈ।
ਜੀ। ਜੀ।
ਜਦੋਂ ਵੀ ਉਹ ਪਾਣੀ ਦਾ ਟੈਂਕਰ ਆਉਂਦਾ ਵਾ, ਉਹਦੇ ਲਈ ਮਾਰਾਮਾਰੀ ਵਾਲੀ ਸਥਿਤੀ ਹੈ ਜਿਹੜੀ ਪੈਦਾ ਹੋ ਸਕਦੀ ਹੈ। ਸੋ ਜਿਹੜਾ ਤੁਸੀਂ ਗੱਲ ਕੀਤੀ ਹੈ ਸ਼ੁਰੂ ਦੇ ਵਿੱਚ ਕਿ ਆਉਣ ਵਾਲੇ ਵੀਹ ਸਾਲਾਂ ਦੇ ਵਿੱਚ ਪੰਜਾਬ ਦੀ ਜਿਹੜੀ ਤਸਵੀਰ ਆ, ਉਹਦੇ ਬਾਰੇ ਇਹ ਕਿਹਾ ਜਾਂਦਾ ਕਿ ਆਉਣ ਵਾਲੇ ਵੀਹ ਸਾਲਾਂ ਦੇ ਵਿੱਚ ਪੰਜਾਬ ਆ ਜਿਹੜਾ ਉਹ ਰੇਗਿਸਤਾਨ ਬਣਨ ਵੱਲ ਵੱਧ ਜਾਊਗਾ, ਕਿਉਂਕਿ ਪਾਣੀ ਦੀ ਕਿੱਲਤ ਆ ਜਿਹੜੀ ਉਹ ਇੰਨੀ ਆ ਜਾਣੀ ਆ ਕਿ ਪੰਜਾਬ ਦੀ ਧਰਤੀ ਹੈ ਜਿਹੜੀ ਉਹ ਰੇਗਿਸਤਾਨ ਬਣਨ ਵੱਲ ਵਧੂਗੀ।
ਜੀ। ਜੀ। ਜੀ।
ਸੋ ਉਸ ਜਿਹੜਾ ਵੀਹ ਸਾਲ ਬਾਅਦ ਅਸੀਂ ਨਜ਼ਾਰਾ ਦੇਖਣਾ, ਉਹ ਨਜ਼ਾਰਾ ਤਕਰੀਬਨ ਤਕਰੀਬਨ ਅੱਜ ਅਸੀਂ ਸਾਰੇ ਜਾ ਕੇ ਘੱਲੂ ਕਲਾਂ ਪਿੰਡ ਦੇ ਵਿੱਚ ਜਿਹੜਾ ਫਾਜ਼ਿਲਕਾ ਜ਼ਿਲ੍ਹੇ ਦਾ, ਉੱਥੇ ਜਾ ਕੇ ਉਹ ਪੂਰੀ ਤਰ੍ਹਾਂ ਉਹ ਨਜ਼ਾਰਾ ਦੇਖ ਸਕਦੇ ਹਾਂ।
ਹਾਂਜੀ।
ਚਾਰੇ ਪਾਸੇ ਬੰਜਰ ਜ਼ਮੀਨ ਪਈ ਆ ਤੇ ਪਾਣੀ ਦੀ ਇੱਕ ਇੱਕ ਬੂੰਦ ਨੂੰ ਉਸ ਪਿੰਡ ਦੇ ਲੋਕ ਤਰਸ ਰਹੇ ਨੇ।
ਜੀ।
ਪਸ਼ੂ ਨੇ ਜਿਹੜੇ ਉਹਨਾਂ ਨੂੰ ਉਹ ਜਿਹੜਾ ਗੰਦਾ ਛੱਪੜ ਦਾ ਪਾਣੀ ਆ ਉਹ ਉਹਦੇ ਉਹ ਪੀਣ ਲਈ ਮਿਲਦਾ।
ਜੀ।
ਮਤਲਬ ਬੜੀ ਨਰਕ ਵਾਲੀ ਜ਼ਿੰਦਗੀ ਜਿਹੜੀ ਉਹ ਅੱਜ ਜੇ ਪੰਜਾਬ ਦੇ ਵਿੱਚ ਇਹ ਸਥਿਤੀ ਆ, ਜਿਹੜਾ ਪੰਜ ਆਬ ਪੰਜ ਦਰਿਆਵਾਂ ਦੀ ਧਰਤੀ, ਅੱਜ ਜੇ ਪੰਜਾਬ ਦੇ ਵਿੱਚ ਖਾਸ ਕਰਕੇ ਉਸ ਇਲਾਕੇ ਦੇ ਵਿੱਚ ਜਿਸ ਇਲਾਕੇ ਦੇ ਵਿੱਚ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਜਿਹੜਾ ਪੰਜਾਬ ਦਾ ਕਰਤਾ ਧਰਤਾ ਸੁਖਬੀਰ ਬਾਦਲ ਜਲਾਲਾਬਾਦ ਹਲਕੇ ਤੋਂ ਇਲੈਕਸ਼ਨ ਲੜਦਾ, ਨਾਲ ਦਾ ਹਲਕਾ ਉਹਦੀ ਗੁਆਂਢੀ ਹਲਕਾ, ਸਿਹਤ ਮੰਤਰੀ ਆ ਜਿਹੜਾ ਆਪਣਾ ਜਿਆਨੀ, ਉਹਦਾ ਪਿੰਡ ਆ ਜਿਹੜਾ ਇਸ ਪਿੰਡ ਤੋਂ ਸਿਰਫ ਇੱਕ ਕਿਲੋਮੀਟਰ ਦੀ ਦੂਰੀ ਤੇ ਆ।
ਜੀ। ਹਾਂਜੀ। ਜੀ। ਜੀ। ਜੀ।
ਤੇ ਇਸੇ ਤਰ੍ਹਾਂ ਜਿਹੜਾ ਇਸ ਬੱਲੂਆਣੇ ਦਾ ਐਮ ਐਲ ਏ ਆ ਉਹ ਪੰਜਾਬ ਦਾ ਸੰਸਦੀ ਸਕੱਤਰ ਆ।
ਜੀ।
ਸੋ ਇਹਨਾਂ ਲੋਕਾਂ ਦੇ ਹੁੰਦਿਆਂ ਹੋਇਆਂ ਮਤਲਬ ਪ੍ਰਭਾਵਸ਼ਾਲੀ ਲੋਕ ਨੇ ਉਸ ਇਲਾਕੇ ਦੇ, ਪੰਜਾਬ ਦਾ ਮੁੱਖ ਮੰਤਰੀ ਹੀ ਸਮਝ ਲਓ, ਸੁਪਰ ਮੁੱਖ ਮੰਤਰੀ ਸੁਖਬੀਰ ਬਾਦਲ ਉਸ ਇਲਾਕੇ ਨੂੰ ਸੰਬੰਧਿਤ ਆ, ਸਿਹਤ ਮੰਤਰੀ ਉਸ ਇਲਾਕੇ ਨੂੰ ਸੰਬੰਧਿਤ ਆ, ਸੰਸਦੀ ਸਕੱਤਰ ਉਸ ਇਲਾਕੇ ਨੂੰ ਸੰਬੰਧਿਤ ਆ।
ਜੀ। ਜੀ।
ਇੱਥੋਂ ਤੱਕ ਆਪਾਂ ਕਹਿ ਦਈਏ ਕਾਂਗਰਸ ਦਾ ਜਿਹੜਾ ਵਿਰੋਧੀ ਧਿਰ ਦਾ ਨੇਤਾ ਸੀ ਹੁਣ ਤੱਕ ਸੁਨੀਲ ਜਾਖੜ, ਚਾਹੇ ਅੱਜ ਹੁਣ ਨਹੀਂ, ਉਹ ਵੀ ਇਸੇ ਹੀ ਇਲਾਕੇ ਨੂੰ, ਅਬੋਹਰ ਦੇ ਇਲਾਕੇ ਨੂੰ ਸੰਬੰਧਿਤ ਆ।
ਜੀ।
ਸੋ ਉਸ ਇਲਾਕੇ ਦੇ ਵਿੱਚ ਪਿੰਡ ਦਾ ਪਿੰਡ ਆ ਜਿਹੜਾ ਉਹ ਪਾਣੀ ਦੀ ਬੂੰਦ ਨੂੰ ਤਰਸ ਗਿਆ। ਪੰਤਾਲੀ ਹਜ਼ਾਰ ਏਕੜ ਆ ਜਿਹੜੀ ਉਹ ਧਰਤੀ ਬੰਜਰ ਬਣੀ ਪਈ ਆ ਤੇ ਕੋਈ ਕੁਛ ਕਰਨ ਲਈ ਤਿਆਰ ਨਹੀਂ।
ਜੀ। ਹਾਂਜੀ।
ਸੋ ਜਿਹੜੀ ਆਉਣ ਵਾਲੀ ਸਥਿਤੀ ਆ ਪੰਜਾਬ ਦੀ, ਆਉਣ ਵਾਲੀ ਵੀਹ ਸਾਲਾਂ ਬਾਅਦ ਤਸਵੀਰ ਆ, ਮੈਂ ਸਮਝਦਾ ਕਿ ਹਰ ਜਿਹੜਾ ਪੰਜਾਬ ਦਾ ਦਰਦੀ ਆ, ਜਿਹਦੇ ਮਨ 'ਚ ਪੰਜਾਬ ਦਾ ਦਰਦ ਹੈ, ਉਹਨੂੰ ਇੱਕ ਵਾਰ ਇਸ ਪਿੰਡ 'ਚ ਗੇੜਾ ਜ਼ਰੂਰ ਮਾਰ ਕੇ ਦੇਖ ਲੈਣਾ ਚਾਹੀਦਾ ਕਿ ਕੱਲ੍ਹ ਨੂੰ ਸਾਰੇ ਪੰਜਾਬ ਦੇ ਵਿੱਚ ਆਹੀ ਸਥਿਤੀ ਹੋਣੀ ਆ।
ਜੀ। ਹਾਂਜੀ। ਪੰਤਾਲੀ ਏਕੜ ਦੀ ਜ਼ਮੀਨ ਬੰਜਰ ਪਈ ਹੈ। ਲੋਕਾਂ ਦਾ ਕਹਿਣਾ ਹੈ ਕਿ ਸਾਡੇ ਮੁੰਡਿਆਂ ਨੂੰ ਰਿਸ਼ਤੇ ਨਹੀਂ ਆਉਂਦੇ ਤੇ ਦੂਸਰੇ ਪਾਸੇ ਇਸ ਇਲਾਕੇ ਦੇ ਵਿੱਚ ਪੀਣ ਯੋਗ ਪਾਣੀ ਵੀ ਨਹੀਂ। ਆਖਿਰ ਕੀ ਕਾਰਨ ਹਨ?
ਦੇਖੋ, ਮੈਂ ਜਿਸ ਤਰ੍ਹਾਂ ਮੈਂ ਗੱਲ ਕੀਤੀ ਆ, ਠੀਕ ਹੈ, ਇਹ ਤਾਂ ਅਸੀਂ ਇੱਕ ਇਲਾਕੇ ਦੀ ਵਿਸ਼ੇਸ਼ ਸਮੱਸਿਆ ਦੀ ਗੱਲ ਕਰ ਰਹੇ ਹਾਂ ਕਿ ਸੇਮ ਦੇ ਜਿਹੜਾ ਇਲਾਕਾ, ਉਹਦੇ ਵਿੱਚ ਜਿਹੜਾ ਧਰਤੀ ਹੇਠਲਾ ਪਾਣੀ ਆ, ਉਹ ਜਿਵੇਂ ਪਹਿਲਾਂ ਮੈਂ ਗੱਲ ਕੀਤੀ ਕਿ ਪੰਤਾਲੀ ਸੌ ਟੀ ਡੀ ਐਸ ਉੱਥੇ ਹੋਇਆ ਹੋਇਆ, ਪੀਣ ਯੋਗ ਨਹੀਂ।
ਜੀ
ਫਲੋਰੀਡਾ ਦੀ ਮਾਤਰਾ ਜਿਹੜੀ ਉਹ ਇੰਨੀ ਵੱਧ ਗਈ ਆ ਕਿ ਆਰ ਓ ਸਿਸਟਮ ਕੰਮ ਕਰਨਾ ਬੰਦ ਕਰ ਦਿੰਦੇ ਨੇ।
ਜੀ
ਧਾਤਾਂ ਵਾਲਾ ਪਾਣੀ ਆ ਜਿਹੜਾ ਉਹ ਪੀਣ ਯੋਗ ਨਹੀਂ, ਤੇ ਪੀਣ ਯੋਗ ਪਾਣੀ ਆ ਜਿਹੜਾ ਉਹ ਨਹਿਰਾਂ ਚੋਂ ਆਉਣਾ ਵਾ, ਉਹਨੂੰ ਸਾਫ਼ ਕਰਕੇ ਪੀਣ ਯੋਗ ਬਣਾਉਣਾ।
ਜੀ ਹਾਂਜੀ
ਸੋ ਜੇ ਇਹ ਜਿਹੜੇ ਟੇਲ ਵਾਲੇ ਪਿੰਡ ਨੇ, ਉੱਥੇ ਉਹ ਨਹਿਰਾਂ ਦਾ ਪਾਣੀ ਵੀ ਨਹੀਂ ਪਹੁੰਚਦਾ।
ਹਾਂਜੀ।
ਭਾਵੇਂ ਕਿ ਸ਼ਾਇਦ ਤੁਹਾਨੂੰ ਯਾਦ ਹੋਊਗਾ ਕਿ ਪਿਛਲੇ ਸਾਲ ਇਸ ਪਿੰਡ ਦੇ ਲੋਕਾਂ ਨੇ ਇਸੇ ਸਮੱਸਿਆ ਤੋਂ ਤੰਗ ਆ ਕੇ, ਪਾਣੀ ਨਹੀਂ ਮਿਲ ਰਿਹਾ ਪੀਣ ਵਾਲਾ, ਤੇ ਪੰਤਾਲੀ ਸੌ ਏਕੜ ਜਿਹੜੀ ਪੰਜਾਬ ਦੀ ਉਹ ਉਸ ਪਿੰਡ ਦੀ ਮਾਲਕੀ ਵਾਲੀ ਜ਼ਮੀਨ ਆ, ਉਹ ਬੰਜਰ ਪਈ ਆ।
ਜੀ। ਜੀ।
ਸੋ ਉਹਨਾਂ ਨੇ ਬਹੁਤ ਵੱਡਾ ਸਾਰਾ ਬੋਰਡ ਆ ਜਿਹੜਾ ਉਹ ਲਾਤਾ ਸੀ ਕਿ ਇਹ ਪਿੰਡ ਬਕਾਊ ਹੈ।
ਜੀ।
ਭਾਵੇਂ ਕਿ ਉਸ ਤਰ੍ਹਾਂ ਦੇ ਬੋਰਡ ਉਸ ਤੋਂ ਬਾਅਦ ਹੋਰ ਬਹੁਤ ਇਲਾਕਿਆਂ ਵਿੱਚ ਵੀ ਲੱਗੇ ਸੀ, ਪਰੰਤੂ ਸ਼ੁਰੂਆਤ ਇਸ ਘੱਲੂ ਵਾਲਾ ਪਿੰਡ ਤੋਂ ਹੋਈ ਸੀ ਕਿ ਇਹ ਪਿੰਡ ਬਕਾਊ ਹੈ।
ਜੀ। ਹਾਂਜੀ।
ਜਿਸ ਪਿੰਡ 'ਚ ਨਾ ਜ਼ਮੀਨ ਉਪਜਾਊ ਹੈ, ਜਿੱਥੇ ਪਿੰਡ ਵਿੱਚ ਪੀਣ ਲਈ ਪਾਣੀ ਦੀ ਬੂੰਦ ਨਹੀਂ ਮਿਲ ਰਹੀ, ਉਸ ਪਿੰਡ ਦੇ ਲੋਕ ਨੇ ਜਿਹੜੇ ਉਹ ਕਿਵੇਂ ਜਿਉਂਦੇ ਰਹਿ ਸਕਦੇ ਨੇ?
ਜੀ
ਸੋ ਉਹ ਬੋਰਡ ਉਹਨਾਂ ਨੇ ਇੱਕ ਸਾਲ ਪਹਿਲਾਂ ਲਾਇਆ ਸੀ। ਸੋ ਇਹ ਇੱਕ ਤਾਂ ਇਹ ਆ ਕਿ ਪੀਣ ਯੋਗ ਪਾਣੀ ਆ ਜਿਹੜਾ ਉਹ ਨਲਕਿਆਂ ਤੋਂ ਜਾਂ ਟਿਊਬਵੈੱਲਾਂ ਤੋਂ ਜਾਂ ਸਬਮਰਸੀਬਲਾਂ ਤੋਂ ਜਿਹੜਾ ਉਹ ਥੱਲਿਓਂ ਨਹੀਂ ਕੱਢਿਆ ਜਾ ਸਕਦਾ, ਕਿਉਂਕਿ ਉਹਦੇ ਵਿੱਚ ਟੀ ਡੀ ਐਸ ਤੇ ਫਲੋਰੀਡਾ ਦੀ ਮਾਤਰਾ ਬਹੁਤ ਹੈ, ਪੀਣ ਯੋਗ ਨਹੀਂ।
ਜੀ ਹਾਂਜੀ। ਜੀ।
ਜੇ ਪੀਂਦੇ ਨੇ ਜਿਹੜੇ ਮਜਬੂਰੀ ਬਸ ਲੋਕ ਪੀਂਦੇ ਨੇ, ਤੇ ਉਹ ਫਿਰ ਬਿਮਾਰੀਆਂ ਦਾ ਸ਼ਿਕਾਰ ਆ, ਕੈਂਸਰ ਹੈ, ਕਾਲਾ ਪੀਲੀਆ ਹੈ, ਸੋ ਲਿਵਰ ਦੀ ਬਿਮਾਰੀ ਆ।
ਜੀ। ਜੀ। ਹਾਂਜੀ।
ਸੋ ਇਹ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਪੇਟ ਦੀ ਬਿਮਾਰੀ ਆ, ਇਹ ਸਾਰੀਆਂ ਜਿਹੜੀਆਂ ਪਾਣੀ ਤੋਂ ਲੱਗਣ ਵਾਲੀਆਂ ਬਿਮਾਰੀਆਂ, ਉਹਨਾਂ ਬਿਮਾਰੀਆਂ ਦਾ ਸ਼ਿਕਾਰ ਆ ਜਿਹੜਾ ਉਹ ਹੋ ਜਾਂਦੇ ਨੇ।
ਜੀ।
ਸੋ ਇਹ ਇਹ ਸਥਿਤੀ ਜਿਹੜੀ ਪੈਦਾ ਹੋਈ ਆ ਸਾਨੂੰ, ਮਤਲਬ ਓਵਰਆਲ ਜਿਹੜੀ ਪੰਜਾਬ ਦੇ ਵਿੱਚ ਅਸੀਂ ਜੇ ਅਸੀਂ ਗੱਲ ਕਰਦੇ ਹਾਂ ਕਿ ਅੱਜ ਤੋਂ ਪਹਿਲਾਂ ਦੀ ਗੱਲ ਹੈ, ਅੱਜ ਦੀ ਗੱਲ ਨਹੀਂ, ਅੱਜ ਤੋਂ ਸਾਨੂੰ ਤਕਰੀਬਨ ਦੋ ਦਹਾਕੇ ਪਹਿਲਾਂ ਜਿਹੜੇ ਸਾਡੇ ਪਾਣੀ ਦੇ ਮਾਹਰ ਲੋਕ, ਵਿਗਿਆਨਕ ਮਾਹਰ ਲੋਕ ਨੇ, ਖੇਤੀਬਾੜੀ ਦੇ ਮਾਹਰ ਲੋਕ ਨੇ, ਉਹਨਾਂ ਨੇ ਇੱਕ ਇਹ ਨਤੀਜਾ ਕੱਢਤਾ ਸੀ ਕਿ ਪੰਜਾਬ 'ਚ ਟੋਟਲ ਇੱਕ ਸੌ ਬਿਆਲੀ ਬਲਾਕ ਨੇ, ਉਹਨਾਂ ਦੇ ਵਿੱਚੋਂ ਇੱਕ ਸੌ ਬਾਈ ਬਲਾਕ ਨੇ ਜਿਹੜੇ ਉਹ ਡਾਰਕ ਜ਼ੋਨ ਐਲਾਨ ਦਿੱਤੇ ਨੇ ਕਿ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਧਰਤੀ ਹੇਠਲਾ ਪਾਣੀ ਜਿਹੜਾ ਕੱਢਿਆ ਜਾ ਰਿਹਾ ਰੋਜ਼ਾਨਾ, ਤੇਰਾਂ ਲੱਖ ਟਿਊਬਵੈੱਲ ਨੇ ਜਿਹੜੇ ਉਹ ਨਿਰੰਤਰ ਚੱਲ ਕੇ, ਹੁਣ ਜਦੋਂ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ, ਉਹਨਾਂ ਨੇ ਨਿਰੰਤਰ ਚੱਲਣਾ ਤੇ ਧਰਤੀ ਹੇਠਲੇ ਪਾਣੀ ਨੂੰ ਕੱਢਣਾ।
ਜੀ। ਹਾਂਜੀ। ਹਾਂਜੀ। ਜੀ।
ਤੇਰਾਂ ਲੱਖ ਟਿਊਬਵੈੱਲ ਚੱਲ ਰਹੇ ਨੇ, ਸਵਾ ਲੱਖ ਜਿਹੜਾ ਹੁਣ ਚੋਣ ਵਰ੍ਹਾ ਆ ਗਿਆ ਕਰਕੇ ਸਵਾ ਲੱਖ ਕਨੈਕਸ਼ਨ ਹੋਰ ਦਿੱਤਾ ਜਾ ਰਿਹਾ।
ਜੀ।
ਮਤਲਬ ਪੰਦਰਾਂ ਲੱਖ ਟਿਊਬਵੈੱਲ ਨੇ ਜਿਹੜੇ ਉਹਨਾਂ ਨੇ ਧਰਤੀ ਹੇਠਲੇ ਪਾਣੀ ਨੂੰ ਚੌਵੀ ਘੰਟੇ ਕੱਢਣਾ।
ਜੀ।
ਸੋ ਉਹਦੇ ਨਾਲ ਜਿਹੜਾ ਧਰਤੀ ਹੇਠਲਾ ਪਾਣੀ ਆ ਉਹ ਉਹਦੀ ਮਤਲਬ ਉਹ ਦਿਨੋਂ ਦਿਨ ਥੱਲੇ, ਦਿਨੋਂ ਦਿਨ ਥੱਲੇ, ਦਿਨੋਂ ਦਿਨ ਥੱਲੇ, ਕਿ ਤਿੰਨ ਹਜ਼ਾਰ ਫੁੱਟ, ਤਿੰਨ ਸੌ ਫੁੱਟ 'ਤੇ ਚਲਿਆ ਗਿਆ, ਚਾਰ ਸੌ ਫੁੱਟ 'ਤੇ ਚਲਿਆ ਗਿਆ।
ਜੀ।
ਸੋ ਉਸ ਤੋਂ ਅੱਗੇ ਜਿਹੜੇ ਸਾਡੇ ਮਾਹਰ ਨੇ ਉਹ ਵੀ ਕਹਿੰਦੇ ਨੇ ਕਿ ਉਸ ਤੋਂ ਜਿਹੜਾ ਥੱਲੜਾ ਪਾਣੀ ਆ, ਫਿਰ ਜਾ ਕੇ ਅੱਠ ਸੌ ਫੁੱਟ ਤੇ ਜਾ ਕੇ ਗੱਲ ਖੜਨੀ ਆ ਕਿ ਉਹ ਵਿਚਕਾਰਲਾ ਪਾਣੀ ਆ ਜਿਹੜਾ ਉਹ ਵਰਤੋਂ ਯੋਗ ਹੀ ਨਹੀਂ।
ਜੀ। ਜੀ।
ਸੋ ਇਹ ਸਥਿਤੀ ਆ ਜਿਹੜੀ, ਇਸ ਬਾਰੇ ਸਾਨੂੰ ਮਤਲਬ ਮਾਹਰ ਨੇ ਜਿਹੜੇ ਉਹ ਬਾਰ-ਬਾਰ ਦੱਸ ਚੁੱਕੇ ਨੇ। ਹੁਣ ਤਕਰੀਬਨ ਪੰਜਾਬ ਦੇ ਵਿੱਚ ਸਾਢੇ ਕੁ ਚੌਦਾਂ ਹਜ਼ਾਰ, ਚੌਦਾਂ ਹਜ਼ਾਰ ਚਾਰ ਸੌ ਬਿਆਲੀ ਪਿੰਡ ਆ ਜਿਹੜਾ ਉਹ ਹੈਗਾ।
ਜੀ।
ਫਿਰ ਤੁਸੀਂ ਹੈਰਾਨ ਹੋਵੋਗੇ ਕਿ ਇਹ ਜਿਹੜਾ ਚੌਦਾਂ ਹਜ਼ਾਰ ਚਾਰ ਸੌ ਬਿਆਲੀ ਪਿੰਡ ਆ, ਇਹਦੇ ਵਿੱਚੋਂ ਗਿਆਰਾਂ ਹਜ਼ਾਰ ਅੱਠ ਸੌ ਉਣੰਜਾ ਪਿੰਡ ਨੇ ਜਿਹੜੇ ਜਿਨ੍ਹਾਂ ਦਾ ਪਾਣੀ ਆ ਜਿਹੜਾ ਉਹ ਪੀਣ ਯੋਗ ਨਹੀਂ।
ਹਾਂਜੀ।
ਇਹ ਸਥਿਤੀ ਪੰਜਾਬ ਦੀ ਇਸ ਵੇਲੇ ਜਿਹੜੀ ਪੰਜ ਆਬ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਆ, ਅੱਜ ਉਹਦੀ ਇਹ ਸਥਿਤੀ ਪੈਦਾ ਹੋ ਗਈ ਆ ਕਿ ਵੀਹ ਰੁਪਈਏ ਦੀ ਉਹ ਜਿਹੜੀ ਬੋਤਲ ਆ ਉਹ ਮਿਲਣੀ ਸ਼ੁਰੂ ਹੋ ਗਈ ਆ, ਪੰਜਾਬ ਦੇ ਵਿੱਚ ਪਾਣੀ ਵਿਕਣਾ ਸ਼ੁਰੂ ਹੋ ਗਿਆ।
ਹਾਂਜੀ।
ਸੋ ਜਦੋਂ ਅਸੀਂ ਨਿਰੰਤਰ ਇਸ ਪਾਸੇ ਲੱਗੇ ਹੋਏ ਆ ਕਿ ਅਸੀਂ ਧਰਤੀ ਹੇਠਲਾ ਪਾਣੀ ਆ ਜਿਹੜਾ ਉਹਨੂੰ ਨਿਰੰਤਰ ਉਹਦੀ ਦੁਰਵਰਤੋਂ ਕਰ ਰਹੇ ਹਾਂ, ਵਰਤੋਂ ਨਹੀਂ ਉਹਦੀ, ਅਸੀਂ ਨਿਰੰਤਰ ਦੁਰਵਰਤੋਂ ਕਰ ਰਹੇ ਹਾਂ, ਤੇ ਫਿਰ ਆਖਰ ਕਦੋਂ ਤੱਕ?
ਜੀ। ਜੀ।
ਹੱਦ ਹੁੰਦੀ ਹੈ ਕਿਸੇ ਗੱਲ ਦੀ।
ਹਾਂਜੀ।
ਸੋ ਇਸੇ ਕਾਰਨ ਕਿਹਾ ਜਾਂਦਾ ਕਿ ਵੀਹ ਸਾਲਾਂ ਬਾਅਦ ਪੰਜਾਬ ਦੀ ਧਰਤੀ ਆ ਜਿਹੜੀ ਉਹ ਰੇਗਿਸਤਾਨ ਬਣ ਜੂਗੀ। ਤੇ ਇਸੇ ਕਰਕੇ ਇਸ ਵੇਲੇ ਜਿਹੜੀ ਸਾਡੀ ਸਭ ਤੋਂ ਵੱਡੀ ਸਮੱਸਿਆ ਹੈਗੀ ਆ ਪੰਜਾਬ ਦੀ, ਭਾਵੇਂ ਕਿ ਹੁਣ ਚੋਣ ਵਰ੍ਹਾ ਚੱਲ ਰਿਹਾ, ਪਿੱਛੇ ਜੇ ਉਹ ਸਤਲੁਜ ਜਮਨਾ ਲਿੰਕ ਨਹਿਰ ਦਾ ਮੁੱਦਾ ਉੱਠਿਆ ਸੀ ਤੇ ਸ਼ਾਂਤ ਹੋ ਗਈ ਗੱਲ।
ਜੀ। ਜੀ।
ਇਸ ਵੇਲੇ ਸਾਡਾ ਸਭ ਤੋਂ ਵੱਡਾ ਭਿਆਨਕ ਖਤਰਨਾਕ ਸਾਡੀ ਹੋਂਦ ਨਾਲ ਸੰਬੰਧਿਤ ਮੁੱਦਾ ਇਹ ਆ ਕਿ ਪੰਜਾਬ ਦਾ ਜਿਹੜਾ ਪਾਣੀ ਹਰਿਆਣੇ ਤੇ ਰਾਜਸਥਾਨ ਨੂੰ ਜਾ ਰਿਹਾ, ਉਹਨੂੰ ਹਰ ਹੀਲੇ ਰੋਕਿਆ ਜਾਣਾ ਚਾਹੀਦਾ।
ਜੀ।
ਜੇ ਨਹੀਂ ਰੋਕਿਆ ਜਾਊਗਾ ਤੇ ਫਿਰ ਜਿਹੜੀ ਅਸੀਂ ਬਾਰ-ਬਾਰ ਗੱਲ ਕਰ ਰਹੇ ਹਾਂ ਕਿ ਪੰਜਾਬ ਦੀ ਧਰਤੀ ਆ ਜਿਹੜੀ ਉਹ ਰੇਗਿਸਤਾਨ ਬਣੂਗੀ। ਖੰਜੂਰਾਂ ਨੇ ਜਿਹੜੀਆਂ ਉਹ ਪੰਜਾਬ ਦੀਆਂ ਖੰਜੂਰਾਂ ਨੇ ਜਿਹੜੀਆਂ ਉਹ ਦੁਨੀਆ ਦੇ ਵਿੱਚ ਮਤਲਬ ਉਹ ਉਹ ਚਰਚਾ ਵੀ ਸ਼ੁਰੂ ਹੋਊਗੀ ਜਿਹੜੀ ਅਸੀਂ ਕਲਪਨਾ ਨਹੀਂ ਕਰ ਸਕਦੇ ਕਿ ਪੰਜਾਬ ਦੇ ਵਿੱਚ ਖੰਜੂਰਾਂ, ਪਰੰਤੂ ਇਹ ਇਸ ਇਲਾਕੇ ਦੇ ਵਿੱਚ ਸ਼ੁਰੂ ਹੋ ਗਈਆਂ ਨੇ।
ਜੀ। ਹਾਂਜੀ। ਜੀ।
ਸੋ ਇਹ ਸਥਿਤੀ ਆ ਜਿਹੜੀ, ਇਹਦੇ ਬਾਰੇ ਅਸੀਂ ਕਿੰਨੀ ਕੁ ਗੰਭੀਰਤਾ ਕੁਦਰਤ ਆ ਜਿਹੜੀ ਉਹ ਸਾਨੂੰ ਦਿਖਾ ਰਹੀ ਆ, ਝਲਕਾਰੇ ਦਿਖਾ ਰਹੀ ਆ।
ਜੀ।
ਅੱਜ ਕੱਲ੍ਹ ਕਲਾਂ ਪਿੰਡ ਆ ਜਿਹੜਾ ਉਹਦਾ ਝਲਕਾਰਾ ਦਿਖਾਤਾ, ਪੰਜਾਬ ਦੀ ਵੀਹ ਸਾਲ ਤੋਂ ਬਾਅਦ ਜਿਹੜੀ ਤਸਵੀਰ ਆ ਉਹ ਅੱਜ ਸਾਡੇ ਸਾਹਮਣੇ ਆ।
ਹਾਂਜੀ। ਹਾਂਜੀ।
ਪਰੰਤੂ ਜੇ ਉਸ ਦੇ ਬਾਵਜੂਦ ਅਸੀਂ ਨਹੀਂ ਜਾਗਦੇ, ਸਰਕਾਰਾਂ ਝੋਨੇ ਕਣਕ ਦੇ ਫਸਲੀ ਚੱਕਰ ਨੂੰ ਨਹੀਂ ਤੋੜਦੀਆਂ, ਤੇ ਅਸੀਂ ਜਿਹੜਾ ਨਿਰੰਤਰ ਜਿਹੜੇ ਤੇਰਾਂ ਤੋਂ ਪੰਦਰਾਂ ਲੱਖ ਟਿਊਬਵੈੱਲ ਕਰਤੇ, ਨਿਰੰਤਰ ਉਹ ਧਰਤੀ ਹੇਠਲਾ ਪਾਣੀ ਆ ਜਿਹੜਾ ਉਹਨੂੰ ਕੱਢਣੋਂ ਅਸੀਂ ਨਹੀਂ ਰੋਕਦੇ, ਇੱਕ ਹੱਦ ਅਸੀਂ ਨਹੀਂ ਮਿੱਥਦੇ, ਤੇ ਫਿਰ ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਤਬਾਹੀ ਆ ਜਿਹੜੀ ਉਹ ਆਪਣੇ ਹੱਥੀਂ ਲਿਖ ਕੇ ਜਾਵਾਂਗੇ।
ਜੀ। ਦੱਸਿਆ ਜਾਂਦਾ ਹੈ ਕਿ ਇਸ ਪਿੰਡ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਸਿਹਤ ਮੰਤਰੀ ਜਿਆਣੀ ਦਾ ਕਟੇਰਾ ਪਿੰਡ ਹੈ। ਆਖਿਰ ਉਸ ਪਿੰਡ ਦੇ ਵਿੱਚ ਸਾਰੀਆਂ ਸਹੂਲਤਾਂ ਮੌਜੂਦ ਹਨ। ਇਸ ਪਿੰਡ ਤੇ ਉਸ ਪਿੰਡ ਦੇ ਵਿੱਚ ਇੱਕ ਕਿਲੋਮੀਟਰ ਦੀ ਦੂਰੀ ਤੇ ਇੰਨਾ ਫਰਕ ਕਿਵੇਂ ਹੈ?
ਦੇਖੋ ਬਈ, ਬਿਲਕੁਲ ਸਾਫ਼ ਸਾਡੇ ਸਾਹਮਣੇ ਗੱਲ ਹੋ ਗਈ ਨਾ।
ਕਿ ਇਹ ਲੋਕ ਨੇ ਜਿਹੜੇ ਜਿਹੜੇ ਲੀਡਰ ਲੋਕ ਨੇ, ਆਗੂ ਲੋਕ ਨੇ, ਜਿਹੜੇ ਬਾਅਦ 'ਚ ਮੰਤਰੀ ਬਣ ਜਾਂਦੇ ਨੇ, ਮੁੱਖ ਮੰਤਰੀ ਬਣ ਜਾਂਦੇ ਨੇ। ਹਾਲਾਂਕਿ ਜਦੋਂ ਜਿਹੜਾ ਇਲਾਕੇ ਦਾ ਐਮ ਐਲ ਏ ਚੁਣਿਆ ਗਿਆ ਤੇ ਉਹ ਸਮੁੱਚੇ ਇਲਾਕੇ ਦਾ ਐਮ ਐਲ ਏ ਹੁੰਦਾ, ਉਹ ਉਹਦੇ ਲਈ ਇੱਕ ਪਿੰਡ, ਦੂਜਾ ਪਿੰਡ, ਤੀਜਾ ਪਿੰਡ ਕੋਈ ਮਹੱਤਤਾ ਨਹੀਂ ਰੱਖਦਾ।
ਹਾਂਜੀ।
ਉਹਦੇ ਲਈ ਸਾਰੇ ਪਿੰਡ ਬਰਾਬਰ ਹੋ ਜਾਂਦੇ ਨੇ, ਸਾਰੇ ਪਿੰਡਾਂ ਦਾ ਵਿਕਾਸ ਕਰਨਾ ਉਹਦਾ ਫਰਜ਼ ਬਣ ਜਾਂਦਾ।
ਜੀ।
ਇਸੇ ਤਰ੍ਹਾਂ ਜੇ ਕੋਈ ਮੰਤਰੀ ਬਣ ਗਿਆ ਤਾਂ ਸਮੁੱਚਾ ਪੰਜਾਬ ਉਹਦਾ ਪੰਜਾਬ ਆ, ਉਹਨੇ ਸਮੁੱਚੇ ਪੰਜਾਬ ਦਾ ਖਿਆਲ ਰੱਖਣਾ ਵਾ, ਮੁੱਖ ਮੰਤਰੀ ਨੇ ਤਾਂ ਰੱਖਣਾ ਹੀ ਹੁੰਦਾ ਹੈ।
ਜੀ। ਜੀ।
ਸੋ ਹੁਣ ਸਿਹਤ ਮੰਤਰੀ ਜਿਆਨੀ ਆ ਜਿਹੜਾ, ਉਹਦਾ ਜਿਹੜਾ ਪਿੰਡ ਆ, ਤੁਸੀਂ ਜਿਵੇਂ ਦੱਸਿਆ ਕਿ ਸਿਰਫ ਇੱਕ ਕਿਲੋਮੀਟਰ ਆ ਘੱਲੂ ਕਲਾਂ ਤੋਂ, ਇੱਕ ਕਿਲੋਮੀਟਰ ਦੀ ਦੂਰੀ ਦੀ ਆ।
ਹਾਂਜੀ।
ਉੱਥੇ ਆਰ ਓ ਸਿਸਟਮ ਵੀ ਲੱਗਾ ਹੋਇਆ, ਉੱਥੇ ਹੋਰ ਸਾਰਾ ਕੁਝ ਵੀ ਆ, ਉੱਥੇ ਦੇ ਲੋਕਾਂ ਨੂੰ ਪਾਣੀ ਵੀ ਮੁਹੱਈਆ ਹੋ ਰਿਹਾ।
ਜੀ।
ਕਿਉਂਕਿ ਉਸ ਜਿਹੜੀ ਹੁਣ ਇਸ ਪਿੰਡ ਦੀ ਜਿਹੜੀ ਸਮੱਸਿਆ ਇਹ ਆ ਕਿ ਜਿਹੜਾ ਅਰਨੀ ਵਾਲਾ ਰਜਵਾਹਾ ਆ ਰਿਹਾ, ਉਹਦੇ ਰਾਹੀਂ ਜਿਹੜਾ ਨਹਿਰੀ ਪਾਣੀ ਆਉਂਦਾ, ਉਹਨੂੰ ਰਸਤੇ 'ਚ ਜਿਹੜੇ ਮਤਲਬ ਇਹ ਇਹ ਜਿਆਨੀ ਵਰਗੇ ਲੋਕ ਨੇ ਜਿਹੜੇ ਜਿਹੜੇ ਇੰਨੇ ਪ੍ਰਭਾਵਸ਼ਾਲੀ ਪਿੰਡਾਂ ਵਾਲੇ ਲੋਕ ਨੇ, ਉਹਨੂੰ ਰਸਤੇ 'ਚ ਕੱਟ ਲੈਂਦੇ ਨੇ।
ਜੀ। ਜੀ। ਹਾਂਜੀ।
ਇਹ ਗਰੀਬ ਲੋਕ ਨੇ ਜਿਹੜੇ ਹੁਣ ਜਿਹੜਾ ਜਿਹੜਾ ਪਿੰਡ ਟੇਲ ਤੇ ਹੈ, ਮਤਲਬ ਨਿਰੰਤਰ ਹੁਣ ਜਿਵੇਂ ਅਸੀਂ ਕਿਹਾ ਕਿ ਪੰਤਾਲੀ ਹਜ਼ਾਰ ਏਕੜ ਦਾ ਉੱਥੋਂ ਦੀ ਜਗ੍ਹਾ ਹੈ, ਜ਼ਮੀਨ ਆ ਜਿਹੜੀ ਉਹ ਬੰਜਰ ਪਈ ਆ।
ਜੀ।
ਇਹਦਾ ਮਤਲਬ ਮਹਾਗਰੀਬ ਲੋਕ ਉਸ ਪਿੰਡ ਵਿੱਚ ਨੇ, ਜਿਨ੍ਹਾਂ ਲਈ ਮਤਲਬ ਦੋ ਡੰਗ ਦੀ ਰੋਟੀ ਉਹ ਕਿਵੇਂ ਗੁਜ਼ਾਰਾ ਕਰਦੇ ਹੋਣਗੇ, ਜਿਨ੍ਹਾਂ ਨੂੰ ਪਾਣੀ ਦਾ ਤੁਪਕਾ ਹੀ ਨਹੀਂ ਮਿਲ ਰਿਹਾ ਤੇ ਰੋਟੀ ਵਾਲੀ ਗੱਲ ਤਾਂ ਬਹੁਤ ਅਗਲੀ ਆ।
ਹਾਂਜੀ। ਹਾਂਜੀ।
ਸੋ ਉਹਨਾਂ ਗਰੀਬਾਂ ਦੇ ਨਾਲ ਹਰ ਕੋਈ ਧੱਕਾ ਕਰ ਰਿਹਾ।
ਜੀ।
ਜਦੋਂ ਉਹ ਅਰਨੀ ਵਾਲਾ ਜਿਹੜਾ ਰਜਵਾਹਾ ਪਾਣੀ ਆ ਜਿਹੜਾ ਉਹ ਇਸ ਪਿੰਡ ਤੱਕ ਪਹੁੰਚਣਾ, ਉਸ ਤੋਂ ਪਹਿਲਾਂ ਪਹਿਲਾਂ ਹੀ ਉਹਨੂੰ ਰਸਤੇ 'ਚ ਤੋੜ ਕੇ ਸਾਰਾ ਕੁਝ ਜਿਹੜਾ ਹੁਣ ਜਿਆਨੀ ਵਰਗੇ ਪਿੰਡਾਂ 'ਚ ਚਲਿਆ ਜਾਂਦਾ। ਸੋ ਇਹ ਇੱਕ ਮਤਲਬ ਅਸੀਂ ਸਮਝ ਸਕਦੇ ਹਾਂ ਕਿ ਜਿਹੜੇ ਸਾਡੇ ਅੱਜ ਦੇ ਵਰਤਮਾਨ ਆਗੂ ਨੇ, ਉਹਨਾਂ ਦੇ ਮੂੰਹ ਤੇ ਇੱਕ ਚਪੇੜ ਵੀ ਆ ਕਿ ਉਹਨਾਂ ਦੇ ਲਈ ਸਾਰੇ ਬਰਾਬਰ ਨੇ।
ਜੀ। ਜੀ।
ਉਹਨਾਂ ਦੇ ਲਈ ਸਭ ਤੋਂ ਪਹਿਲਾਂ ਆਪਣਾ ਪਰਿਵਾਰ ਆ, ਪਰਿਵਾਰ ਤੋਂ ਬਾਅਦ ਆਪਣਾ ਪਿੰਡ ਆ, ਪਿੰਡ ਤੋਂ ਬਾਅਦ ਆਪਣਾ ਇਲਾਕਾ ਵਾ, ਇਲਾਕੇ ਤੋਂ ਬਾਅਦ ਅਗਲੀ ਗੱਲ ਆ ਜਿਹੜੀ ਉਹ ਹੁੰਦੀ ਆ, ਉਹ ਉਸ ਤੋਂ ਬਾਅਦ ਤਾਂ ਕੁਛ ਪੱਲੇ ਵੀ ਨਹੀਂ ਰਹਿ ਜਾਂਦਾ।
ਜੀ। ਜੀ। ਹਾਂਜੀ।
ਸੋ ਇਹ ਬੜੀ ਮੈਂ ਸਮਝਦਾ ਕਿ ਸ਼ਰਮਨਾਕ ਆ ਕਿ ਜਿਆਨੀ ਦੇ ਪਿੰਡ ਤੋਂ ਇੱਕ ਕਿਲੋਮੀਟਰ ਦੂਰ ਪਿੰਡ ਦੀ ਇਹ ਦਰਦਨਾਕ ਨਰਕ ਵਰਗੀ ਜ਼ਿੰਦਗੀ ਆ ਜਿਹੜੀ ਉਹ ਹੈਗੀ ਆ, ਪਰੰਤੂ ਉਹਨੇ ਅੱਜ ਤੱਕ ਧਿਆਨ ਨਹੀਂ ਦਿੱਤਾ ਕਿਉਂਕਿ ਉਹਦਾ ਹਲਕਾ ਨਹੀਂ ਪੈਂਦਾ, ਹਲਕਾ ਉਹਦਾ ਬੱਲੂਆਣਾ ਪੈ ਜਾਂਦਾ ਇਸ ਪਿੰਡ ਦਾ।
ਜੀ। ਹਾਂਜੀ। ਜੀ। ਜੀ।
ਸੋ ਇਸ ਕਰਕੇ ਉਸ ਵੱਲੋਂ ਇਸ ਪਿੰਡ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਉਸ ਪਿੰਡ ਦੇ ਲੋਕ ਨੇ ਜਿਹੜੇ ਉਹ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ।
ਜੀ।
ਤੇ ਇਹ ਸਾਡੇ ਜਿਹੜੇ ਲੀਡਰ ਨੇ, ਇਹਨਾਂ ਦੇ ਕਿਰਦਾਰ ਨੂੰ ਇਹ ਸਾਰੀ ਸਮੁੱਚੀ ਘਟਨਾ ਉਹ ਨੰਗਾ ਜ਼ਰੂਰ ਕਰਦੀ ਹੈ।
ਝੋਨੇ ਕਣਕ ਦਾ ਫਸਲੀ ਚੱਕਰ ਤੇ ਸੇਮ ਵਰਗੀਆਂ ਸਮੱਸਿਆਵਾਂ ਆਖਿਰ ਕਦੋਂ ਖਤਮ ਹੋਣਗੀਆਂ?
ਦੇਖੋ ਵੀ ਆਪਾਂ ਬਾਰ-ਬਾਰ ਇੱਕ ਗੱਲ ਕਰਦੇ ਹਾਂ ਕਿ ਹੁਣ ਬਾਦਲਾਂ ਨੇ ਸਾਰਾ ਜ਼ੋਰ ਲਾਇਆ ਕਿ ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ, ਮੁਕਤਸਰ ਦਾ ਇਲਾਕਾ ਜਿਹੜਾ ਉਹਨਾਂ ਦਾ ਆਪਣਾ ਇਲਾਕਾ ਹੈ, ਉਹਨਾਂ ਦੇ ਜਿਹੜੇ ਲੋਕ ਸਭਾ ਲੜਦੀ ਆ ਜਾਂ ਵਿਧਾਨ ਸਭਾ ਲੜਦੀ ਆ, ਉਸ ਇਲਾਕੇ 'ਚ ਉਹਨਾਂ ਨੇ ਪੂਰਾ ਜ਼ੋਰ ਲਾ ਕੇ ਸੇਮ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਆ।
ਜੀ। ਜੀ।
ਕੁਦਰਤੀ ਕਰੋਪੀ ਆ ਉਹ, ਉਹ ਹਲੇ ਮਤਲਬ ਹੌਲੀ ਹੌਲੀ ਕਰਕੇ ਉਸ ਤੋਂ ਛੁਟਕਾਰਾ ਜਿਹੜਾ ਮਿਲੂਗਾ। ਦੂਸਰੀ ਗੱਲ ਜਿਹੜੀ ਤੁਸੀਂ ਕਹੀ ਹੈ ਕਿ ਝੋਨੇ ਤੇ ਕਣਕ ਦਾ ਜਿਹੜਾ ਫਸਲੀ ਚੱਕਰ ਆ, ਇਹ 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 ਮਨੁੱਖ ਦਾ ਹੈ, ਉਹ ਕੁਦਰਤ ਦੀ ਗੱਲ, ਇਹ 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 ਜਿਹੜਾ ਮਨੁੱਖ ਦਾ ਆਪਣੇ ਆਪ ਲਈ ਪੈਦਾ ਕੀਤਾ ਸਰਾਪ ਆ।
ਜੀ। ਹਾਂਜੀ। ਜੀ।
ਠੀਕ ਹੈ, ਕਿਸੇ ਸਮੇਂ ਪੰਜਾਬ ਦਾ ਕਿਸਾਨ ਆ ਜਿਹੜਾ, ਉਹਨੂੰ ਆਰਥਿਕ ਠੁੰਮਣਾ ਦੇਣ ਦੇ ਲਈ ਝੋਨੇ ਤੇ ਕਣਕ ਦਾ ਫਸਲੀ ਚੱਕਰ ਬੇਹੱਦ ਜ਼ਰੂਰੀ ਹੋ ਗਿਆ ਸੀ।
ਜੀ।
ਪਰੰਤੂ ਅੱਜ ਜਦੋਂ ਕਿ ਬਦਲਵੀਆਂ ਫਸਲਾਂ ਨੇ ਜਿਹੜੀਆਂ, ਉਹਨਾਂ ਤੋਂ ਝੋਨੇ ਨਾਲੋਂ ਕਿਤੇ ਵੱਧ ਆਮਦਨ ਲਈ ਜਾ ਸਕਦੀ ਆ, ਤੇ ਫਿਰ ਕਿਸਾਨ ਦਾ ਮਹਾਨ ਕਿਸਾਨ ਦਾ ਰੁਝਾਨ ਆ ਜਿਹੜਾ ਉਸ ਪਾਸੇ ਤੋਰਨ ਦੇ ਲਈ ਸਰਕਾਰ ਨੂੰ ਪ੍ਰਭਾਵਸ਼ਾਲੀ ਕਦਮ ਚੁੱਕਣੇ ਬੇਹੱਦ ਜ਼ਰੂਰੀ ਆ।
ਹਾਂਜੀ। ਜੀ।
ਦਿੱਕਤ ਕਿੱਥੇ ਆਉਂਦੀ ਆ ਕਿ ਝੋਨੇ ਦੀ ਜਿਹੜੀ ਫਸਲ ਹੈ ਉਹ ਉਹਦੇ ਇਵਜ਼ ਵਿੱਚ ਉਹ ਉਹਨੂੰ ਉਹਨੂੰ ਤੋੜਨ ਦੇ ਲਈ ਉਹ ਉਹਦੀ ਜਿਹੜੀ ਦੂਸਰਾ ਬਦਲ ਕੀ ਆ, ਜਦੋਂ ਕੋਈ ਬਦਲ ਵਾਲੀ ਗੱਲ ਆ ਜਿਹੜੀ ਉਹ ਕਿਸਾਨ ਅਪਣਾਉਂਦੇ ਨੇ, ਚਾਹੇ ਉਹ ਸੂਰਜਮੁਖੀ ਦੇ ਰੂਪ 'ਚ ਆ, ਚਾਹੇ ਉਹ ਗੰਨੇ ਦੇ ਰੂਪ 'ਚ ਆ, ਚਾਹੇ ਉਹ ਇਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਸਾਡੀਆਂ ਆਪਣੀਆਂ ਦਾਲਾਂ ਦੇ ਰੂਪ ਦੇ ਵਿੱਚ ਆ।
ਜੀ। ਜੀ। ਜੀ।
ਸੋ ਜਦੋਂ ਉਹ ਅਪਣਾਇਆ ਜਾਂਦਾ, ਚਾਹੇ ਆਲੂ ਦੇ ਰੂਪ 'ਚ, ਜਦੋਂ ਇਹਨਾਂ ਨੂੰ ਅਪਣਾਇਆ ਜਾਂਦਾ ਤੇ ਉਹਨਾਂ ਦੀ ਮਾਰਕੀਟਿੰਗ ਆ ਜਿਹੜੀ ਉਹ ਨਹੀਂ ਹੁੰਦੀ।
ਜੀ।
ਕਿਸਾਨ ਆ ਜਿਹੜਾ ਉਹ ਇਸ ਤਰ੍ਹਾਂ ਦੀਆਂ ਫਸਲਾਂ ਨੇ ਜਿਹੜੀਆਂ ਉਹ ਬੀਜ ਲੈਂਦਾ, ਮੰਡੀ 'ਚ ਜਾ ਕੇ ਰੁਲ ਜਾਂਦਾ।
ਜੀ।
ਤੇ ਜਦੋਂ ਕਿਸਾਨ ਮੰਡੀ 'ਚ ਰੁਲ ਜਾਂਦਾ ਤੇ ਫਿਰ ਉਹ ਆਰਥਿਕ ਤੌਰ ਤੇ ਵੀ ਰੁਲ ਗਿਆ।
ਜੀ।
ਆ ਜਿਹੜਾ ਆਰਥਿਕ ਤੌਰ ਤੇ ਰੁਲ ਗਿਆ, ਫਿਰ ਉਹ ਦੁਬਾਰਾ ਉਸ ਪਾਸੇ ਮੂੰਹ ਨਹੀਂ ਕਰੂਗਾ। ਉਹ ਕਦੇ ਵੀ ਝੋਨੇ ਨੂੰ ਛੱਡ ਕੇ ਦੂਜੀ ਫਸਲ ਲਾਉਣ ਬਾਰੇ ਸੋਚਣਾ ਵਿਚਾਰਨਾ, ਉਹ ਸੁਣਨਾ ਹੀ ਛੱਡ ਦਿੰਦਾ ਕਿ ਨਹੀਂ, ਮੈਂ ਝੋਨੇ ਤੋਂ ਇਲਾਵਾ ਹੋਰ ਕੋਈ ਫਸਲ ਹੀ।
ਜੀ। ਪਰ ਜੇ ਦੇਖਿਆ ਜਾਵੇ ਤੇ ਕਣਕ ਝੋਨੇ ਦਾ ਮਾਰਕੀਟਿੰਗ ਵੀ ਬਹੁਤ ਔਖੀ ਤਰ੍ਹਾਂ ਹੁੰਦੀ ਹੈ, ਕਿਸਾਨਾਂ ਨੂੰ ਦੋ ਦੋ ਮਹੀਨੇ ਜਾ ਕੇ ਮੰਡੀਆਂ ਦੇ ਵਿੱਚ ਰੋਲਣਾ ਪੈਂਦਾ ਹੈ।
ਉਹ ਫਿਰ ਵੀ ਇੱਕ ਮਤਲਬ ਸਮੁੱਚਾ ਰੂਪ ਦੇ ਵਿੱਚ ਹੈ, ਕਿਉਂਕਿ ਸਮੁੱਚਾ ਇੱਕ ਪ੍ਰਬੰਧ ਹੋ ਗਿਆ ਕਿ ਓਵਰਆਲ ਜਿਹੜੇ ਕਿਸਾਨ ਨੇ ਉਹ ਝੋਨਾ ਲੈ ਕੇ ਆ ਰਹੇ ਨੇ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਸਰਕਾਰ ਨੂੰ ਝੋਨਾ ਜਿਹੜਾ ਇੱਕ, ਕਿਉਂਕਿ ਉਹਦੀ ਘੱਟੋ ਘੱਟ ਮੁੱਲ ਆ ਜਿਹੜਾ ਉਹ ਨਿਰਧਾਰਤ ਕੀਤਾ ਹੁੰਦਾ ਸਰਕਾਰ ਵੱਲੋਂ, ਉਹ ਸਰਕਾਰ ਦੀ ਮਜਬੂਰੀ ਬਣ ਜਾਂਦੀ ਹੈ ਕਿ ਉਹਨੇ ਉਸ ਘੱਟੋ ਘੱਟ ਮੁੱਲ ਤੇ ਉਹਨੂੰ ਖਰੀਦਣਾ ਹੀ ਖਰੀਦਣਾ।
ਜੀ। ਜੀ। ਜੀ।
ਜਦੋਂ ਖਰੀਦ ਲਿਆ ਤੇ ਫਿਰ ਉਹਨੂੰ ਚੱਕਣਾ ਹੀ ਚੱਕਣਾ।
ਹਾਂਜੀ।
ਸੋ ਉਹ ਅੱਜ ਨਹੀਂ ਤੇ ਕੱਲ੍ਹ, ਠੀਕ ਹੈ ਕਿ ਕਿਸਾਨ ਆ ਜਿਹੜਾ ਉਹਨੂੰ ਦੋ ਦਿਨ, ਚਾਰ ਦਿਨ, ਹਫ਼ਤਾ, ਦਸ ਦਿਨ, ਪੰਦਰਾਂ ਦਿਨ, ਵੀਹ ਦਿਨ, ਮਹੀਨਾ ਵੀ ਮੰਡੀ 'ਚ ਰੁਲਣਾ ਪੈ ਸਕਦਾ, ਪਰੰਤੂ ਆਖਰ ਨੂੰ ਸਰਕਾਰ ਦੀ ਉਹ ਮਜਬੂਰੀ ਬਣ ਜਾਂਦੀ ਆ ਕਿ ਉਹ ਘੱਟੋ ਘੱਟ ਸਮਰਥਨ ਮੁੱਲ ਜਿਹੜਾ ਸਰਕਾਰ ਨੇ ਐਲਾਨਿਆ ਉਹਦੇ ਤੇ ਉਹਨੂੰ ਚੁੱਕਣਾ ਪੈਂਦਾ।
ਜੀ। ਜੀ।
ਪਰੰਤੂ ਜਿਹੜੀਆਂ ਦੂਜੀਆਂ ਫਸਲਾਂ ਜਿਨ੍ਹਾਂ ਦਾ ਘੱਟੋ ਘੱਟ ਸਮਰਥਨ ਮੁੱਲ ਨਹੀਂ ਸਰਕਾਰ ਤੈਅ ਕਰਦੀ, ਉਹਨਾਂ ਨੂੰ ਖਰੀਦਣਾ ਨਾ ਖਰੀਦਣਾ ਫਿਰ ਉਹ ਸਰਕਾਰ ਦੀ ਮਰਜ਼ੀ ਤੇ ਨਿਰਭਰ ਹੋ ਜਾਂਦਾ।
ਹਾਂਜੀ। ਜੀ।
ਸੋ ਜਿਹੜੀਆਂ ਝੋਨੇ ਦੀਆਂ ਬਦਲਵੀਆਂ ਫਸਲਾਂ ਨੇ, ਜੇ ਸਰਕਾਰ ਉਹਨਾਂ ਸਾਰੀਆਂ ਫਸਲਾਂ ਦਾ ਘੱਟੋ ਘੱਟ ਸਮਰਥਨ ਮੁੱਲ ਤੈਅ ਕਰ ਦੇਵੇ ਤੇ ਉਹਨਾਂ ਦੀ ਮਾਰਕੀਟਿੰਗ ਆ ਜਿਹੜੀ ਉਹਨੂੰ ਉਹਨੂੰ ਯਕੀਨੀ ਬਣਾ ਦੇਵੇ, ਤੇ ਫਿਰ ਮੈਂ ਸਮਝਦਾ ਕਿ ਇਸ ਸਮੱਸਿਆ ਦਾ ਹੱਲ ਹੋ ਸਕਦਾ।
ਹਾਂਜੀ। ਜੀ।
ਨਹੀਂ, ਇਸ ਸਮੱਸਿਆ ਦਾ ਕੋਈ ਹੱਲ ਨਹੀਂ, ਜਿਵੇਂ ਅਸੀਂ ਗੱਲ ਕਰ ਰਹੇ ਹਾਂ, ਤੇ ਪੰਜਾਬ ਦੀ ਤਬਾਹੀ ਆ ਜਿਹੜੀ ਉਹਨੂੰ ਕੋਈ ਰੋਕ ਨਹੀਂ ਸਕਦਾ।
ਜੀ।
ਜਿਹੜੀ ਅਸੀਂ ਅੱਜ ਨਹੀਂ, ਕੱਲ੍ਹ ਨਹੀਂ, ਪਰਸੋਂ ਨੂੰ, ਵੀਹ ਸਾਲ ਤੱਕ ਸੋਚਦੇ ਹਾਂ, ਉਹ ਹਰ ਹੀਲੇ ਮਤਲਬ ਉਹ ਉਸ ਪਾਸੇ ਕਦਮ ਨੇ ਜਿਹੜੇ ਉਹ ਵੱਧ ਰਹੇ ਨੇ।
ਜੀ।
ਜਦੋਂ ਤੱਕ ਅਸੀਂ ਇਹ ਜਿਹੜਾ ਸਾਡਾ ਪਾਣੀ ਆ ਇਹਨੂੰ ਅਨਮੋਲ ਸਮਝ ਕੇ ਤੇ ਨਾਲ ਦੀ ਨਾਲ ਇਹ ਵੀ ਸਮਝ ਕੇ ਕਿ ਪਾਣੀ ਨੂੰ ਅਸੀਂ ਇਹ ਸਮਝਦੇ ਹਾਂ ਕਿ ਇਹ ਅਮੁੱਕ ਆ, ਅਮੁੱਕ ਨਹੀਂ ਹੈ, ਸਮਰੱਥ ਹੈ।
ਜੀ। ਜੀ। ਹਾਂਜੀ।
ਧਰਤੀ ਦੇ ਥੱਲੇ ਵਾਲੇ ਪਾਣੀ ਦੀ ਵੀ ਇੱਕ ਸਮਰੱਥ ਹੈ ਤੇ ਕੁਦਰਤ ਵੱਲੋਂ ਮੀਂਹ ਵਾਲੀ ਵੀ ਇੱਕ ਸਮਰੱਥਾ ਤੇ ਦਰਿਆਵਾਂ ਦੀ ਵੀ ਇੱਕ ਸਮਰੱਥਾ।
ਜੀ। ਹਾਂਜੀ।
ਸੋ ਇਹ ਇੱਕ ਸੀਮਤ ਨੇ, ਅਸੀਮਤ ਨਹੀਂ ਹੈ।
ਹਾਂਜੀ।
ਸੋ ਇਸ ਗੱਲ ਨੂੰ ਵੀ ਸਾਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਪਾਣੀ ਦੀ ਵਰਤੋਂ ਆ ਜਿਹੜੀ ਉਹਨੂੰ ਸੰਭਲ ਕੇ ਕਰਨਾ ਪਊਗਾ।
ਜੀ।
ਉਹਨੂੰ ਜਿਵੇਂ ਹੁਣ ਅੱਜ ਜੇ ਇੱਕ ਇੱਕ ਬੂੰਦ ਪਾਣੀ ਆ ਜਿਹੜਾ ਉਹ ਪਤਾ ਲੱਗ ਰਿਹਾ ਵਾ ਭੱਲੂ ਕਲਾਂ ਪਿੰਡ ਵਾਲਿਆਂ ਨੂੰ ਕਿ ਇੱਕ ਇੱਕ ਬੂੰਦ ਪਾਣੀ ਦੀ ਕੀ ਕੀਮਤ ਹੈ, ਕੀ ਵੈਲਿਊ ਆ, ਉਹ ਉਹਨਾਂ ਨੂੰ ਜਾ ਕੇ ਪੁੱਛਿਆ ਜਾ ਸਕਦਾ।
ਜੀ। ਹਾਂਜੀ।
ਸੋ ਇਹ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਇਸ ਬਾਰੇ ਇਸ ਬਾਰੇ ਜ਼ਰੂਰ ਸੋਚਣਾ ਪਊਗਾ।
ਕੁੱਲ ਮਿਲਾ ਕੇ ਇਸ ਸਾਰੀ ਸਮੱਸਿਆ ਦਾ ਕੀ ਹੱਲ ਹੋ ਸਕਦਾ ਹੈ?
ਦੇਖੋ, ਮੈਂ ਜਿਹੜਾ ਆਪਾਂ ਗੱਲ ਕੀਤੀ ਹੈ ਕਿ ਕੁੱਲ ਮਿਲਾ ਕੇ ਜਿਹੜਾ ਹੱਲ ਹੈ, ਪਹਿਲੀ ਗੱਲ ਤਾਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨੀ ਪਊਗੀ।
ਜੀ।
ਜਿਹੜੇ ਪੰਜਾਬ ਦੇ ਪਾਣੀ ਲੁੱਟੇ ਜਾ ਰਹੇ ਨੇ ਉਹਨਾਂ ਦੀ ਰਾਖੀ ਕਰਨੀ ਪਊਗੀ।
ਹਾਂਜੀ।
ਦੂਜੀ ਗੱਲ ਇਹ ਆ, ਪਾਣੀ ਦੀ ਸੰਭਲ ਕੇ ਵਰਤੋਂ ਕਰਨੀ ਪਊਗੀ, ਚਾਹੇ ਉਹ ਕਿਸਾਨ ਆ ਤੇ ਚਾਹੇ ਉਹ ਆਮ ਪੰਜਾਬੀ ਆ।
ਜੀ। ਜੀ।
ਸੋ ਤੀਸਰੀ ਗੱਲ ਇਹ ਹੈ ਕਿ ਸਮੇਂ ਦੇ ਅਨੁਸਾਰ, ਜਿਹੜਾ ਸਮੇਂ ਦੇ ਅਨੁਸਾਰ ਸਾਨੂੰ ਇਹ ਝੋਨੇ ਤੇ ਕਣਕ ਦਾ ਜਿਹੜਾ ਫਸਲੀ ਚੱਕਰ ਆ ਇਹਨੂੰ ਤੋੜ ਕੇ ਸਮੇਂ ਦੇ ਅਨੁਸਾਰ ਜਿਹੜੀਆਂ ਇਹਦੀਆਂ ਬਦਲਵੀਆਂ ਫਸਲਾਂ ਨੇ ਉਹਨਾਂ ਵਾਲੇ ਪਾਸੇ ਤੁਰਨਾ ਪਊ।
ਜੀ। ਕੁਦਰਤ ਛੇਤੀ ਕਿਤੇ ਇਨਸਾਨ ਤੇ ਆਪਣਾ ਕਹਿਰ ਨਹੀਂ ਬਰਸਾਉਂਦੀ। ਕੁਦਰਤ ਉਦੋਂ ਹੀ ਆਪਣਾ ਕਹਿਰ ਬਰਸਾਉਂਦੀ ਹੈ ਜਦੋਂ ਇਨਸਾਨ ਆਪਣੇ ਆਪ ਨੂੰ ਜ਼ਰੂਰਤ ਤੋਂ ਜ਼ਿਆਦਾ ਸਿਆਣਾ ਸਮਝਦਾ ਹੈ। ਤੇ ਜਿਸ ਤਰ੍ਹਾਂ ਅੱਜ ਪੰਜਾਬ ਦੇ ਵਿੱਚ ਪਾਣੀ ਦੀ ਕਿੱਲਤ ਆ ਰਹੀ ਹੈ, ਉਸ ਨੂੰ ਦੂਰ ਕਰਨ ਦੇ ਲਈ ਸਾਨੂੰ ਪਾਣੀ ਦੀ ਵਰਤੋਂ ਸੋਚ ਸਮਝ ਕੇ ਕਰਨੀ ਚਾਹੀਦੀ ਹੈ ਤੇ ਅੱਜ ਤੋਂ ਹੀ ਪਾਣੀ ਦੀ ਸੰਭਾਲ ਵੱਲ ਬੇਹੱਦ ਧਿਆਨ ਦੇਣਾ ਚਾਹੀਦਾ ਹੈ, ਫਿਰ ਚਾਹੇ ਉਹ ਕਿਸਾਨ ਹੋਵੇ ਤੇ ਚਾਹੇ ਆਮ ਇਨਸਾਨ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।